ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਪੱਚੀ August ਨੂੰ ਜੋ ਪੇਪਰ ਹੋਣਾ ਹੈ, ਪੰਦਰਵਾਂ ਕੰਪੀਟੀਸ਼ਨ ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਪੂਰੇ ਪੰਜਾਬ ਦੇ ਵਿੱਚ ਹੋ ਰਿਹਾ ਹੈ। ਇਹ ਸਾਰਾ ਪੇਪਰ ਇਸ ਕਿਤਾਬ ਦੇ ਵਿੱਚੋਂ ਹੀ ਆਵੇਗਾ, ਜਿੰਨੇ ਕੁਐਸਚਨ ਨੇ ਇਸ ਕਿਤਾਬ ਵਿੱਚੋਂ ਹੀ ਆਉਣਗੇ। ਗਿੱਦੜਬਾਹਾ ਵਿਖੇ ਇਹ ਪੇਪਰ ਮਾਤਾ ਕਲਸਾ ਇੰਗਲਿਸ਼ ਸਟੱਡੀ ਸੈਂਟਰ ਵਿਖੇ ਹੋਵੇਗਾ, ਸਿੱਖ ਮਹੱਲਾ, ਨੀਅਰ ਮੰਡੀ ਵਾਲਾ ਗੁਰਦੁਆਰਾ। ਤੇ ਜਿਸ ਕਿਸੇ ਨੇ ਵੀ ਇਹ ਪੇਪਰ ਦੇਣਾ ਹੈ, ਪਹਿਲਾਂ ਇਹ ਕਿਤਾਬ ਪ੍ਰਾਪਤ ਕਰ ਲਵੇ। ਇਹ ਕਿਤਾਬ ਮਾਤਾ ਕਲਸਾ ਇੰਗਲਿਸ਼ ਸਟੱਡੀ ਸੈਂਟਰ ਗਿੱਦੜਬਾਹਾ ਤੋਂ ਲੈ ਸਕਦੇ ਹੋ। ਸਕਰੀਨ ਤੇ ਨੰਬਰ ਆ ਰਿਹਾ, ਉਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਦੇਖ ਸਕਦੇ ਹੋ, ਪਹਿਲਾ ਇਨਾਮ ਜੋ ਪੰਜਾਹ ਹਜ਼ਾਰ ਹੈ, ਦੋ ਵਰਗ ਬਣਾਏ ਗਏ ਨੇ। ਪਹਿਲਾ ਜੋ ਵਰਗ ਹੈ ਛੇਵੀਂ ਤੋਂ ਪਲੱਸ ਟੂ ਤੱਕ, ਦੂਸਰਾ ਵਰਗ ਪਲੱਸ ਟੂ ਤੋਂ ਬਾਅਦ ਚਾਲੀ ਸਾਲ ਦੀ ਉਮਰ ਤੱਕ। ਤੇ ਦੋਨਾਂ ਗਰੁੱਪਾਂ ਦੇ ਵਿੱਚ ਪੰਜਾਹ ਪੰਜਾਹ ਹਜ਼ਾਰ ਦਾ ਪਹਿਲਾ ਇਨਾਮ ਹੈ, ਦੂਸਰਾ ਵੀਹ ਹਜ਼ਾਰ ਦਾ, ਤੀਸਰਾ ਦਸ ਹਜ਼ਾਰ। ਦੋਨੇ ਗਰੁੱਪਾਂ ਨੂੰ ਅਲੱਗ-ਅਲੱਗ ਇਨਾਮ ਮਿਲਣਗੇ। ਤੇ ਢਾਈ ਸੌ ਜੋ ਵਿਦਿਆਰਥੀ ਨੇ, ਪ੍ਰਤੀਯੋਗੀ ਨੇ, ਜੋ ਮੈਰਿਟ ਵਿੱਚੋਂ ਪਹਿਲੇ ਢਾਈ ਸੌ ਬੱਚਿਆਂ ਨੂੰ ਹਜ਼ਾਰ ਹਜ਼ਾਰ ਰੁਪਏ ਇਨਾਮ ਦਿੱਤੇ ਜਾਣਗੇ। ਸੋ ਜਿਸ ਕਿਸੇ ਨੇ ਵੀ ਇਹ ਪੇਪਰ ਦੇਣਾ ਹੈ, ਉਹ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ ਜੀ। ਤੇ ਜੇ ਕਿਸੇ ਨੇ ਗਿੱਦੜਬਾਹਾ ਦੇ ਨੇੜੇ ਤੇੜੇ ਕੋਈ ਬੱਚਾ ਰਹਿੰਦਾ ਹੈ, ਗਿੱਦੜਬਾਹਾ ਵਿਖੇ ਪੇਪਰ ਦੇਣਾ ਹੈ, ਉਹ ਸਕਰੀਨ ਤੇ ਆ ਰਿਹਾ ਜੋ ਨੰਬਰ ਹੈ ਉਸ ਤੇ ਸੰਪਰਕ ਕਰੇ। ਗਿੱਦੜਬਾਹਾ ਵਿਖੇ ਇਹ ਪੇਪਰ ਮਾਤਾ ਕਲਸਾ ਇੰਗਲਿਸ਼ ਸਟੱਡੀ ਸੈਂਟਰ ਵਿਖੇ ਹੋਵੇਗਾ ਅਤੇ ਜੋ ਪੂਰਾ ਪੇਪਰ ਹੈ, ਜੋ ਕੁਐਸਚਨ ਨੇ, ਉਹ ਐਸੇ ਕਿਤਾਬ ਦੇ ਵਿੱਚੋਂ ਆਉਣਗੇ। ਸਾਰਾ ਜੋ ਪੇਪਰ ਹੈ ਆਬਜੈਕਟਿਵ ਟਾਈਪ ਹੋਵੇਗਾ, ਸੌ ਸਵਾਲ ਹੋਣਗੇ, ਇੱਕ ਘੰਟੇ ਦੇ ਵਿੱਚ ਇਹ ਸਵਾਲ ਕਰਨੇ ਹੋਣਗੇ। ਤੇ ਸਾਥੀਓ, ਜੋ ਵੀ ਫਸਟ ਆਉਂਦਾ ਹੈ, ਪੰਜਾਹ ਹਜ਼ਾਰ ਦਾ ਇਨਾਮ ਉਸ ਨੂੰ ਰੱਖਿਆ ਗਿਆ ਹੈ। ਇਸ ਦੇ ਨਾਲ ਨਾਲ ਤੁਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜੀਵਨ ਸੰਘਰਸ਼ ਅਤੇ ਭਾਰਤ ਦਾ ਜੋ ਸੰਵਿਧਾਨ ਹੈ, ਭਾਰਤੀ ਸੰਵਿਧਾਨ ਬਾਰੇ ਤੁਸੀਂ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਪੇਪਰ ਦੇ ਨਾਲ ਨਾਲ ਤੁਹਾਡਾ ਜੋ ਗਿਆਨ ਹੈ ਉਹ ਵਧੇਗਾ। ਸੋ ਜਿਸ ਕਿਸੇ ਨੇ ਵੀ ਇਹ ਪੇਪਰ ਦੇਣਾ ਹੈ, ਉਹ ਇਹ ਕਿਤਾਬ ਜ਼ਰੂਰ ਪ੍ਰਾਪਤ ਕਰੇ ਤੇ ਇਸ ਨੰਬਰ ਤੇ ਸੰਪਰਕ ਕਰੇ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।